ਗੁੰਡਾ ਅਨਸਰਾਂ ਵਿੱਚ ਪੁਲਿਸ ਦਾ ਕਿੰਨਾ ਕੁ ਖੌਫ ਹੈ, ਇਸ ਦੀ ਤਾਜ਼ਾ ਉਦਾਹਰਣ ਦੇਖਣ ਨੂੰ ਮਿਲੀ ਹੈ ਫਿਰੋਜ਼ਪੁਰ ਦੇ ਥਾਣਾ ਸਿਟੀ ਦੇ ਬਾਹਰ, ਜਿੱਥੇ ਪੁਲਿਸ ਤੋਂ ਬੇਖੌਫ ਹੋਏ ਦੋ ਧਿਰਾਂ ਵੱਲੋਂ ਇੱਕ ਦੂਜੇ ਤੇ ਹਮਲਾ ਕਰਕੇ ਜੰਮ ਕੇ ਕੁੱਟਮਾਰ ਕੀਤੀ ਅਤੇ ਫਾਇਰਿੰਗ ਵੀ ਕਰ ਦਿੱਤੀ ਗਈ। ਜਾਣਕਾਰੀ ਅਨੁਸਾਰ ਦੋਨੋਂ ਧਿਰਾਂ ਇੱਕ ਦੂਜੇ ਦੇ ਗਵਾਂਢੀ ਹਨ ਅਤੇ ਪੁਰਾਣਾ ਦੋਨਾਂ ਦੀ ਕੋਈ ਰੰਜਿਸ਼ ਚੱਲ ਰਹੀ ਸੀ, ਜਿਨ੍ਹਾਂ ਨੂੰ ਲੈ ਕੇ ਥਾਣੇ ਦੇ ਬਾਹਰ ਗੱਡੀ ਰੋਕ ਕੇ ਇੱਕ ਧਿਰ ਵੱਲੋਂ ਦੂਜੇ ਧਿਰ ਦੀ ਜਿਹੜੀ ਕੁੱਟਮਾਰ ਕੀਤੀ ਗਈ ਹੈ ਅਤੇ ਗੋਲੀਆਂ ਵੀ ਚਲਾ ਦਿੱਤੀਆਂ ਗਈਆਂ ਨੇ। ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਪੀੜਤਾਂ ਦੇ ਬਿਆਨ ਤੇ ਮੁਕੱਦਮਾ ਦਰਜ ਕੀਤਾ ਗਿਆ ਹੈ ਅਤੇ ਜਲਦ ਹੀ ਫਾਇਰਿੰਗ ਕਰਨ ਵਾਲਿਆਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਏਗਾ। ਜ਼ਿਕਰਯੋਗ ਹੈ ਕਿ ਪੁਲਿਸ ਤੋਂ ਲੋਕ ਇੰਨੇ ਬੇਖੌਫ ਹੋ ਚੁੱਕੇ ਨੇ ਕਿ ਕਿਸੇ ਵੀ ਵਾਰਦਾਤ ਨੂੰ ਅੰਜਾਮ ਦੇਣ ਲੱਗਿਆਂ ਬਿਲਕੁਲ ਨਹੀਂ ਸੋਚ।
ਵੀਰੇ, ਮੈਂ ਇੱਧਰੋਂ ਆਂਦਾ ਪਿਆ ਸੀਗਾ ਤੇ ਪਾਰਸ ਸ਼ਰਮਾ ਮੁੰਡਾ ਹੈਗਾ ਵਾ, ਤੇ ਉਹਨੇ ਪਹਿਲਾਂ ਕਿਹਾ ਵੀ ਤੁਹਾਨੂੰ ਦੋਵਾਂ ਭਰਾਵਾਂ ਨੂੰ ਮੈਂ ਜਿਉਂਦੇ ਮਾਰ ਦੇਣਾ ਵਾ, ਠੀਕ ਹੈ। ਤੇ ਮੈਂ ਕਿਹਾ ਖੜੇ ਆ ਤੇ ਮਾਰ ਲਾ ਫਿਰ, ਠੀਕ ਹੈ। ਤੇ ਅੱਗੋਂ ਕਹਿੰਦਾ ਰੁਕ ਫਿਰ। ਉਹਨੇ ਆਣ ਕੇ ਗੱਡੀ ਤੇ ਮੁੱਕੇ ਮਾਰੇ, ਮੈਂ ਵੀ ਗੱਡੀ ਤੋਂ ਬਾਹਰ ਨਿਕਲ ਕੇ ਸਾਡੀ ਹੱਥਾ ਪਾਈ ਹੋਈ। ਉਹਨੇ ਚਾਰ ਮੁੰਡੇ ਬੁਲਾਏ, ਠੀਕ ਹੈ, ਸਿੱਧੀਆਂ ਗੋਲੀਆਂ ਮਾਰੀਆਂ, ਠੀਕ ਹੈ। ਇੱਧਰੋਂ ਫਿਰ ਉਹ ਭੱਜ ਗਿਆ।
ਤੇ ਕਾਰਨ ਕੀ ਸੀ ਰੰਜਿਸ਼?
ਕਾਰਨ ਬਿਨਾਂ ਗੱਲ ਤੋਂ ਵੀਰੇ, ਇੱਥੋਂ ਗੱਡੀ ਲੈ ਕੇ ਆਨਾ ਪਿਆ, ਕਹਿੰਦਾ ਤੁਹਾਨੂੰ ਦੋਵਾਂ ਭਰਾਵਾਂ ਨੂੰ ਬਸ ਮਾਰਨਾ ਹੈ, ਤੁਸੀਂ ਬਚ ਲਓ।
ਨਹੀਂ, ਤੁਹਾਡੀ ਜਾਣ ਪਛਾਣ ਚ ਸੀਗਾ ਉਹ?
ਭਾਈ ਸਾਡੇ ਘਰ ਦੇ ਨਾਲ ਹੀ ਰਹਿੰਦਾ, ਗੁਆਂਢ 'ਚ ਹੀ ਰਹਿੰਦਾ।
ਅੱਛਾ, ਤੇ ਕੋਈ ਲੜਾਈ ਪਹਿਲਾਂ ਹੋਈ ਜਾਂ ਝਗੜਾ?
ਨਾ ਨਾ, ਕਦੇ ਨਹੀਂ ਹੋਈ। ਮੈਂ ਤਾਂ ਆਪਦੀ ਜੌਬ ਕਰਦਾ ਵਾਂ ਤੇ ਹੁਣ ਮੈਂ ਆਪਦਾ ਸਲੂਨ ਪਾਇਆ ਸੀਗਾ ਤੇ ਬਸ ਬਿਨਾਂ ਗੱਲ ਤੋਂ ਹੀ ਪਹਿਲਾਂ ਘੂਰੀਆਂ ਵੱਢਦਾ ਰਹਿੰਦਾ ਸੀਗਾ ਤੇ ਹੁਣ ਬਿਨਾਂ ਗੱਲ ਤੋਂ ਹੀ ਇਹਨੇ ਲੜਾਈ ਮੁੱਲ ਲੈ ਲਈ।
ਕਿੰਨੇ ਫਾਇਰ ਕੀਤੇ?
ਉਹਨੇ ਚਾਰ ਫਾਇਰ ਕੀਤੇ ਜੀ। ਦੋ ਜਣੇ ਉਹਦੇ ਨਾਲ ਸੀਗੇ, ਇੱਕ ਤਾਂ ਮਿਸ ਹੋਇਆ ਤੇ ਉਹਦੇ ਕੋਲ ਵੀ ਨਹੀਂ ਚੱਲਿਆ। ਦੋ ਜਣਿਆਂ ਨੇ ਪਿੱਛੇ ਜਾ ਕੇ ਫਾਇਰ ਕੀਤੇ ਤੇ ਉਹਨੇ ਸਿੱਧੇ ਫਾਇਰ ਮਾਰੇ।
ਵੱਜੇ ਕਿਸੇ ਦੇ?
ਹਾਂਜੀ, ਡਿੱਗੀ ਤੇ ਵੱਜੇ।
ਕਾਰ ਦੇ?
ਹਾਂਜੀ।
ਬਸ ਉਹ ਗੋਲੀਆਂ ਤੇ ਹੱਥ ਕਦੇ ਮੁੰਡੇ ਕਦੇ ਕਾਰ ਸਟਾਰਟ ਕਰਦੇ ਪਏ। ਹਾਂ, ਤੇ ਉੱਥੇ ਹੀ ਬਸ ਕਹਿੰਦੇ ਨੇ ਮਗਰੋਂ ਸਾਡੇ ਗੋਲੀਆਂ ਮਾਰਤੀ ਉਹਨਾਂ ਨੇ ਕਹਿੰਦੇ।
ਅੱਛਾ, ਕਿਤੇ ਵੱਜੀ ਹੈ ਜੀ?
ਹਾਂ, ਆਹ ਕਾਰ ਤੇ ਸਾਰੇ।
ਆਹ ਵੀਰੇ, ਕਾਰ ਤੇ ਵੱਜੀ ਡਿੱਗੀ।
ਕਾਰ ਤੇ ਮੋਰੇ ਹੋਏ ਪਏ ਸਾਰੇ।
ਕੌਣ ਲੋਕ ਸੀਗੇ?
ਇਹ ਉਦੋਂ ਅੱਗੇ ਮੁੰਡਾ ਰੌਲਾ ਪਿਆ ਰਿਹਾ, ਫਿਰ ਵੀ ਉਹ ਗੱਲ ਬਣ ਗਈ। ਅੱਗੇ ਵੀ ਉਹਨੇ ਐਵੇਂ ਕੀਤਾ ਗਾ।
ਵਾਰਦਾਤ ਹੋਈ ਹੈ ਸਰ, ਕੀ ਮਾਮਲਾ ਸੀਗਾ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਸ਼ਹਿਰ ਦੇ ਵਿੱਚ ਇੱਕ ਲੜਕਾ ਹੈਗਾ, ਉਹ ਸਲੂਨ ਦਾ ਕੰਮ ਕਰਦਾ। ਉਹ ਆਪਦੇ ਕਿਤੇ ਹੋਰ ਥਾਂ ਤੋਂ, ਸ਼ਹਿਰ ਤੋਂ ਹੀ ਵਾਪਸ ਘਰ ਨੂੰ ਜਾ ਰਿਹਾ ਸੀ ਜਦੋਂ ਤੋਂ ਰਸਤੇ ਦੇ ਵਿੱਚ ਇੱਕ ਲੜਕਾ ਹੈਗਾ ਜਿਹਦਾ ਨਾਮ ਉਹਨੇ ਪਾਰਸ ਦੱਸਿਆ, ਉਹ ਉਹਨਾਂ ਨਾਲ ਉਹਨਾਂ ਕੋਈ ਪੁਰਾਣਾ ਝਗੜਾ ਸੀ, ਜਿਸ ਦੇ ਸੰਬੰਧ ਦੇ ਵਿੱਚ ਲੈ ਕੇ ਦੋਨੋਂ ਆਹਮੋ ਸਾਹਮਣੇ ਹੋ ਗਏ ਤੇ ਝਗੜਾ ਹੋਇਆ, ਜਿੱਥੇ ਉਸ ਲੜਕੇ ਨੇ ਇਹ ਤੇ ਫਾਇਰ ਕੀਤੇ, ਜੋ ਇਹਦੀ ਇੱਕ ਫਾਇਰ ਗੱਡੀ ਤੇ ਲੱਗਿਆ। ਇਹ ਉੱਥੋਂ ਆਪਦੀ ਕਾਰ ਭਜਾ ਕੇ ਲੈ ਗਿਆ। ਜੋ ਇਹ ਸਾਡੇ ਕੋਲੇ ਮੁਲਾਕੀ ਹੋਇਆ, ਜੋ ਇਹਦੇ ਬਿਆਨ ਤੇ ਅਸੀਂ ਇਮੀਡੀਏਟਲੀ ਜੋ ਇਹਨੇ ਲਿਖਾਇਆ, ਵੱਖ-ਵੱਖ ਧਾਰਾਵਾਂ ਦੇ ਅਧੀਨ ਪਰਚਾ ਦਰਜ ਕਰ ਦਿੱਤਾ ਤੇ ਦੋਸ਼ੀ ਦੀ ਤਲਾਸ਼ ਜਾਰੀ ਹੈ।
ਸਰ, ਜਿਨ੍ਹਾਂ ਨੇ ਫਾਇਰ ਕੀਤੇ, ਇੱਕ ਸ਼ਖਸ ਸੀਗਾ ਜਾਂ ਦੋ ਤਿੰਨ ਜਣੇ ਹੋਰ?
ਇਹਦੇ ਦੱਸਣ ਮੁਤਾਬਕ ਉਹ ਦੋ ਬੰਦੇ ਸੀਗੇ, ਇੱਕ ਦਾ ਇਹ ਨਾਂ ਜਾਣਦਾ, ਦੂਸਰੇ ਦਾ ਨਾਂ ਨਹੀਂ ਜਾਣਦਾ।
ਸਰ, ਸੀਸੀਟੀਵੀ ਖੰਗਾਲੀ ਜਾ ਰਹੀ?
ਇਹ ਹੁਣ ਥੋੜੀ ਦੇਰ ਪਹਿਲਾਂ ਦਾ ਹੀ ਵਾਕਿਆ। ਟੀਮਾਂ ਵੱਖ-ਵੱਖ, SHO city ਸਰਦਾਰ ਹਰਿੰਦਰ ਸਿੰਘ ਇੰਸਪੈਕਟਰ ਨੇ ਵੱਖ-ਵੱਖ ਟੀਮਾਂ ਬਣਾ ਕੇ ਰੇਡ ਵੀ ਸ਼ੁਰੂ ਕਰਾਤੀ ਹੈ। ਸੀਸੀਟੀਵੀ ਵੀ ਅਸੀਂ ਦੇਖ ਰਹੇ ਹਾਂ, ਉੱਥੇ ਆਸ-ਪਾਸ ਦੇ ਲੋਕਾਂ ਕੋਲੋਂ ਪੁੱਛਗਿੱਛ ਵੀ ਕਰ ਰਹੇ ਹਾਂ।
Thank you so much.